ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਤੋਂ ਸੋਸ਼ਲ ਮੀਡੀਆ ਸਟਾਰ ਦਿਲਬਾਗ ਸਿੰਘ ਸਬਰਾ, ਜੋ ਕਿ ਹਰ ਵਕਤ ਗਰੀਬ ਲੋਕਾਂ ਦੀ ਮਦਦ ਕਰਦਾ ਰਹਿੰਦਾ ਸੀ, ਉਹਨਾਂ ਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਉੱਤੇ ਪਾਉਂਦਾ ਸੀ, ਜਿਸ ਨਾਲ ਗਰੀਬ ਲੋਕਾਂ ਦਾ ਭਲਾ ਹੁੰਦਾ ਸੀ। ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਕਿਉਂਕਿ ਦਿਲਬਾਗ ਸਿੰਘ ਮਿਹਨਤ ਮਜ਼ਦੂਰੀ ਕਰਕੇ ਜਦੋਂ ਇੱਕ ਦਿਨ ਆਪਣੇ ਘਰ ਪਰਤ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸਦਾ ਮੋਟਰਸਾਈਕਲ ਟਰੈਕਟਰ ਦੇ ਵਿੱਚ ਵੱਜ ਗਿਆ, ਜਿਸ ਕਾਰਨ ਉਸ ਦੀਆਂ ਤਿੰਨ ਥਾਵਾਂ ਤੋਂ ਬਾਂਹ ਟੁੱਟ ਗਈ ਅਤੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ, ਜਿਸ ਦੇ ਇਲਾਜ ਲਈ ਡਾਕਟਰਾਂ ਨੇ 1.5 ਲੱਖ ਰੁਪਏ ਦੀ ਮੰਗ ਕੀਤੀ ਹੈ। ਪਰ ਘਰ ਦੇ ਵਿੱਚ ਅੱਤ ਦੀ ਗਰੀਬੀ ਹੋਣ ਦੇ ਕਾਰਨ ਦਿਲਬਾਗ ਸਿੰਘ ਇਲਾਜ ਦੁੱਖੋਂ ਹਸਪਤਾਲ ਦੇ ਵਿੱਚ ਮੰਜੇ ਉੱਤੇ ਤੜਫ ਰਿਹਾ ਹੈ। ਪੀੜਤ ਦਿਲਬਾਗ ਸਿੰਘ ਅਤੇ ਉਸ ਦੀ ਬਜ਼ੁਰਗ ਮਾਤਾ ਨੇ ਸਮਾਜ ਸੇਵੀਆਂ ਤੋਂ ਮੰਗ ਕੀਤੀ ਹੈ ਕਿ ਉਸ ਦੇ ਬੱਚੇ ਦੀ ਮਦਦ ਕੀਤੀ ਜਾਵੇ।
ਕੀ ਨਾਂ ਭਾਈ ਤੁਹਾਡਾ?
ਦਿਲਬਾਗ ਸਿੰਘ ਜੀ।
ਕੀ ਗੱਲ ਹੋਈ ਹੈ?
ਐਕਸੀਡੈਂਟ ਹੋ ਗਿਆ ਜੀ।
ਕਿੱਥੇ ਹੋਇਆ ਐਕਸੀਡੈਂਟ?
ਸਬਰਾ ਦੇ ਵਿੱਚ।
ਕਿਸ ਤਰ੍ਹਾਂ, ਕੀ ਗੱਲ ਕੀ ਬਣੀ?
ਜੀ, ਮੈਂ ਆਪਣੇ ਕੰਮ ਤੋਂ ਘਰ ਨੂੰ ਆ ਰਿਹਾ ਸੀ ਜੀ, ਤੇ ਇਕੱਲਾ ਇਕੱਲਾ ਮੈਂ ਘਰ ਦਾ ਕਮਾਉਣ ਵਾਲਾ, ਛੋਟੇ ਛੋਟੇ ਬੱਚੇ ਆ ਜੀ, ਤੇ ਮੇਰਾ ਰਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ ਜੀ। ਤੇ ਕਿਸਮਤ ਨੂੰ ਕੀ, ਛੋਟੇ ਛੋਟੇ ਬੱਚੇ ਆ ਜੀ।
ਕਿੰਨੀ ਕੁ ਸੱਟ ਕਿੰਨੀ ਕੁ ਆ?
ਸੱਟ ਬਹੁਤ ਹੈ ਜੀ।
ਬਾਂਹ ਵੀ ਟੁੱਟੀ?
ਹਾਂਜੀ, ਬਾਂਹ ਟੁੱਟੀ ਹੈ ਜੀ, ਬਾਂਹ ਤਿੰਨ ਜਗ੍ਹਾ ਤੋਂ।
ਤੇ ਸਿਰ 'ਚ ਕਿੰਨੀ?
ਸਿਰ 'ਚ ਵੀ ਕਾਫੀ ਸੱਟ ਹੈ ਜੀ।
ਤੇ ਕੀ ਗੱਲ, ਰੋਣ ਕਾਹਤੋਂ ਦਾ?
ਸਰ, ਰੋਈਏ ਤੇ ਹੋਰ ਕੀ, ਇਕੱਲੇ ਇਕੱਲੇ ਬੰਦੇ ਆ, ਮਸਾਂ ਮਸਾਂ ਤੇ ਗੱਡੀ ਲੀਹ 'ਤੇ ਲੈ ਕੇ ਆਈ ਦੀ, ਤੇ ਆਪਣੀ ਘਰੋਂ ਮੈਂ ਜਾ ਰਿਹਾ ਸੀ ਕੰਮ ਤੋਂ ਘਰ ਨੂੰ, ਤੇ ਰੋਵਾਂ ਨਾ ਤੇ ਹੋਰ ਕੀ ਕਰਾਂ ਜੀ। ਇਕੱਲਾ ਇਕੱਲਾ ਘਰ ਦਾ ਮੈਂ ਕਮਾਉਣ ਵਾਲਾ ਸੀ, ਤੇ ਮੈਂ ਤੇ ਮੰਜੇ ਤੇ ਪੈ ਗਿਆ ਜੀ, ਦਿਨਾਂ ਤੇ ਪੈ ਗਿਆ।
ਤੇ ਹੁਣ ਕੀ ਗੱਲ, ਇਲਾਜ ਕਿਉਂ ਨਹੀਂ ਕਰਾਉਂਦਾ?
ਇਲਾਜ ਮੇਰੇ ਇਕੱਲੇ ਤੋਂ ਇੰਨੀ ਸਮਰੱਥ ਨਹੀਂ ਕਿ।
ਕਿੰਨੇ ਪੈਸਿਆਂ ਦੇ ਡਾਕਟਰ?
ਡਾਕਟਰ ਲੱਖ ਤੋਂ ਤਾਂ ਹੀ ਖਰਚਾ ਦੱਸਿਆ ਜੀ।
ਤੇ ਕਿੰਨੇ ਦਿਨ ਹੋ ਗਏ ਹਸਪਤਾਲ ਪਏ ਨੂੰ?
ਅੱਜ ਜੀ ਵੀਰਵਾਰ ਦੇ ਅਸੀਂ ਆਏ ਜੀ।
ਤੇ ਉਦੋਂ ਦੇ ਇਲਾਜ ਤੋਂ ਬਗੈਰ ਪਏ, ਪੈਸਿਆਂ ਦੁੱਖੋਂ ਹੀ?
ਪੈਸੇ ਦੁੱਖ ਪਏ ਹੋਏ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਮੈਂ ਕਰਦਾ ਦਾਨੀ ਸੱਜਣਾ ਸਮਾਜ ਸੇਵੀ ਵੀਰਾਂ ਤੋਂ ਮੇਰਾ ਇਲਾਜ ਕਰਾਇਆ ਜਾਵੇ।
ਤੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਮੋਬਾਈਲ ਨੰਬਰ ਕਿੰਨਾ ਤੁਹਾਡਾ?
8728049661।
ਦੁਬਾਰਾ ਦੱਸੋ।
8728049661।
ਨਾ ਮਾਤਾ ਜੀ ਤੁਹਾਡਾ?
ਕੁਲਵੰਤ ਕੌਰ ਪੁੱਤ।
ਕਿਹੜਾ ਪਿੰਡ ਹੈ?
ਸਵਰਾਜ ਵਾ।
ਕੀ ਗੱਲ ਹੋਈ ਹੈ ਵੀਰ ਨੂੰ?
ਉਹ ਤਾਂ ਗੱਲ ਕੀ ਗੱਲ ਸਾਡੇ ਕਰਮਾਂ ਦੀ ਕਿ ਇਹੋ ਇਹੋ ਹੈਗਾ ਇਹ ਕਿ ਨਾ ਇਹਦਾ ਪਿਓ ਹੀ ਉਹ ਤੇ ਨਾ ਇਹਦਾ ਭਰਾ ਹੀ ਅੱਗੇ ਮੁੱਕ ਗਏ ਜੋ, ਨਿੱਕੇ ਨਿੱਕੇ ਬੱਚੇ ਜੋ, ਤੇ ਕਿੰਨੇ ਦਿਨ ਹੋਣ ਡੇ ਸਾਨੂੰ ਇੱਥੇ ਬੈਠਿਆਂ ਨੂੰ। ਤੇ ਇਲਾਜ ਕੋਈ ਹਿਸਾਬ ਨਾਲ ਵੀ ਜਿੱਥੇ ਜਾਈਦਾ, ਕਿੰਨੇ ਹਸਪਤਾਲਾਂ 'ਚ ਗਏ, ਕੋਈ 1.5 ਲੱਖ ਆਖੀ ਜਾਂਦਾ, ਕੋਈ ਕਿੰਨੇ ਆਖੀ ਜਾਂਦਾ, ਤੇ ਤੁਹਾਨੂੰ ਪਤਾ ਵੀ ਘਰਾਂ 'ਚ ਪੈਸੇ ਕਿਹੜੇ ਹੁੰਦੇ ਪਏ।
ਤੇ ਇਲਾਜ ਦੁੱਖੋਂ ਹੁਣ ਪਏ ਮੰਜੇ ਤੇ?
ਇਲਾਜ ਦੁੱਖੋਂ ਹੀ ਪਏ ਆ, ਹੁਣ ਵੇਖਣ ਵਾਲਾ ਤਾਂ ਕਿੰਨੇ ਦਿਨ ਹੋ ਗਏ ਲੈ ਕੇ ਬੈਠੀ ਨੂੰ।
ਤੇ ਕਿੱਥੋਂ ਆਉਂਦਾ ਹੈ ਵੀਰ?
ਇਹ ਵੀ ਤੇ ਨਾ ਅੱਡੇ ਤੋਂ ਘਰ ਨੂੰ ਆਉਣ ਡਿਆ ਸੀ।
ਕੰਮਕਾਰ ਤੋਂ?
ਹਾਂਜੀ ਹਾਂਜੀ।
ਤੇ ਉਤਰੇ ਸੋਸ਼ਲ ਮੀਡੀਆ ਤੇ ਵੀ ਹੈਗਾ ਨਾ ਰਿਪੋਰਟਰ?
ਤੇ ਹਾਂ, ਉਸ ਤਰ੍ਹਾਂ ਲੋਕਾਂ ਦਾ ਤੇ ਵਾਧੂ ਵੀ ਇਹ ਕਰਦਾ ਜੋ ਲੋਕਾਂ ਦੇ ਤੇ।
ਤੇ ਅੱਜ ਆ ਵੀ ਪਿਆ?
ਅੱਜ ਆ ਵੀ ਪਿਆ। ਹਾਂ।
ਹੁਣ ਕੀ ਮੰਗ ਕੀ ਕਰਦੇ ਲੋਕਾਂ ਤੋਂ?
ਮੰਗ ਅਸੀਂ ਪੁੱਤ ਇਹੋ ਹੀ ਕਰਦੇ ਹਾਂ ਵੀ ਚੱਲ ਇਹਦਾ ਇਲਾਜ ਹੋ ਜੇ, ਤੇ ਨਿੱਕੇ ਨਿੱਕੇ ਬੱਚੇ ਜੋ, ਹੁਣ ਸਾਡਾ ਘਰੇ ਤੇ ਮਸਾਂ ਆਪਣਾ ਗੁਜ਼ਾਰਾ ਮਸਾਂ ਹੀ ਹੁੰਦਾ।
ਤੇ ਕਿੰਨੇ ਪੈਸੇ ਮੰਗਦੇ? 1.5 ਲੱਖ? ਡਾਕਟਰ ਕਿੰਨੇ ਪੈਸੇ ਮੰਗਦੇ?
ਡਾਕਟਰ ਤੇ ਕੋਈ 1.5 ਲੱਖ ਆਖੀ ਜਾਂਦਾ, ਕੋਈ ਕਿੰਨਾ। ਉਹ ਤੇ ਹੁਣ ਹਸਪਤਾਲ ਦੇ ਵਿੱਚ ਤੈਨੂੰ ਪਤਾ ਬਥੇਰੇ ਅੰਦਰ ਵੜਦੇ ਵੀ ਪੈਸੇ ਲੈ ਲੈਂਦੇ ਹੈਂ। ਮਾੜਾ ਜਿਹਾ ਨੂੰ ਦੱਸੇਗਾ ਤੇ ਅਗਲੇ ਆਖ ਦਿੰਦੇ, ਲਿਆਓ ਇੱਥੇ ਰੱਖੋ ਪੈਸੇ, ਅਸੀਂ ਤੁਹਾਨੂੰ ਵੇਖਿਆ ਡਾਕਟਰ।